ਲੋਕਾਂ ਦੇ ਕੋਲੋਂ ਦਸਵੰਧ ਤਾਂ ਕਈ ਸੁਸਾਇਟੀਜ਼ ਮੰਗਦੀਆਂ ਨੇ, ਜਿਨ੍ਹਾਂ ਨਾਲ ਆਪਾਂ ਕਿਸੇ ਦਾ ਇਲਾਜ ਵੀ ਕਰਾਉਂਦੇ ਹਾਂ ਜਾਂ ਕਿਸੇ ਦੀ ਪੜ੍ਹਾਈ ਕਰਾ ਦਿੰਦੇ ਹਾਂ, ਹੈ ਨਾ।
ਜੀ।
ਇਹ ਚੀਜ਼ਾਂ ਨੇ ਜੋ ਕੱਪੜੇ ਆ ਆਪਣੇ ਘਰਾਂ ਵਿੱਚ ਰੁਲਦੇ ਪਏ ਹੁੰਦੇ ਆ, ਛੇ ਮਹੀਨੇ ਬਾਅਦ, ਸਾਲ ਬਾਅਦ ਬੰਦਾ ਨਵੇਂ ਲੈ ਲੈਂਦਾ, ਉਹ ਵਾਰਡਰੋਬ ਦੇ ਵਿੱਚ ਪਏ ਹੁੰਦੇ ਪੁਰਾਣੇ, ਬੰਦਾ ਬਾਹਰ ਸੁੱਟ ਦਿੰਦਾ, ਉਹ ਕਿਸੇ ਨਾ ਕਿਸੇ ਦੇ ਕੰਮ ਆ ਸਕਦੇ ਆ। ਲੋਅਰ ਮਿਡਲ ਕਲਾਸ ਆਪਾਂ ਜੇ ਫਾਈਨੈਂਸ਼ੀਅਲੀ ਗੱਲ ਕਰੀਏ, ਜਿਹੜਾ ਕਿ ਬੰਦਾ ਆਮ ਮਹਿੰਗੇ ਕੱਪੜੇ ਲੈ ਨਹੀਂ ਸਕਦਾ, ਪਰ ਕਿਸੇ ਕੋਲੋਂ ਮੰਗਣ ਤੋਂ ਵੀ ਸੰਗਦਾ, ਠੀਕ ਹੈ ਨਾ ਜੀ, ਉਹ ਇੱਥੋਂ ਆ ਕੇ ਆਪਣੀ ਮਰਜ਼ੀ ਨਾਲ ਚੋਇਸ ਕਰਕੇ ਵੀਹ ਰੁਪੀਸ ਦੇ ਕੇ ਲੈ ਕੇ ਜਾ ਸਕਦਾ।
ਜੀ ਬਿਲਕੁਲ।
ਵੀਹ ਰੁਪੀਸ ਦਾ ਕੰਸੈਪਟ ਅਸੀਂ ਇਸ ਲਈ ਰੱਖਿਆ ਸੀ ਵੀ ਕਿਸੇ ਨੂੰ ਪਹਿਲੀ ਗੱਲ ਤਾਂ ਇਹ ਨਾ ਲੱਗੇ ਵੀ ਅਸੀਂ ਫ੍ਰੀ ਲੈ ਰਹੇ ਹਾਂ, ਉਹਨਾਂ ਦੀ ਡਿਗਨਿਟੀ ਜਿਹੜੀ ਮੇਨਟੇਨ ਰਵੇ, ਉਹਨਾਂ ਦੀ ਡਿਗਨਿਟੀ ਹਰਟ ਨਾ ਹੋਵੇ।
ਜੀ।
ਅਰਲੀਅਰ ਸਾਡੇ ਕੋਲ ਇੱਥੇ ਬੱਚਿਆਂ ਦੀਆਂ ਕਿਤਾਬਾਂ, ਕਾਪੀਆਂ ਵਗੈਰਾ ਵੀ ਹੁੰਦੀਆਂ ਸਨ। ਹੁਣ ਬੇਸਿਕਲੀ ਸਾਡੇ ਕੋਲ ਕੱਪੜੇ ਆ ਜਾਂ ਕੁਝ ਕਈ ਵਾਰੀ ਯੂਟੈਂਸਿਲਸ ਆ ਜਾਂਦੇ ਆ, ਕਈ ਵਾਰ ਜਿਵੇਂ ਸੀਜ਼ਨ ਚੇਂਜ ਹੁੰਦਾ, ਲੋਕੀ ਘਰਾਂ ਦੀ ਸਫਾਈ ਕਰਦੇ ਆ, ਬਹੁਤ ਸਾਰੀ ਚੀਜ਼ਾਂ ਅਨਯੂਜ਼ਡ ਉਹਨਾਂ ਕੋਲ ਪੈਕਡ ਪਈਆਂ ਹੁੰਦੀਆਂ, ਕਈ ਵਾਰੀ ਉਹੋ ਜਿਹੀ ਚੀਜ਼ਾਂ ਵੀ ਆ ਜਾਂਦੀਆਂ। ਕੁਛ ਮੈਡੀਕਲ ਦਾ ਸਮਾਨ ਆ ਜਾਂਦਾ, ਜਿਵੇਂ ਵਾਕਰ ਹੋ ਗਏ, ਸਟਿਕਸ ਹੋ ਗਈਆਂ, ਐਕਸ ਵਾਈ ਜ਼ੈਡ ਕਾਫੀ ਕੁਛ ਆਉਂਦਾ। ਬਾਕੀ ਮਿਹਨਤ ਨਾਲੋਂ ਜ਼ਿਆਦਾ ਇੱਥੇ ਮੈਨੂੰ ਲੱਗਦਾ ਸਾਨੂੰ ਖੁਸ਼ੀ ਮਿਲਦੀ ਹੈ। ਉਹ ਮਿਹਨਤ ਦਾ ਰਿਵਾਰਡ ਜਿਹੜਾ ਸਾਡੀ ਖੁਸ਼ੀ ਹੈ, ਜਦੋਂ ਕੋਈ ਲੋਕੀ ਲੈ ਜਾਂਦੇ ਆ, ਅਗਲੇ ਦੀ ਚੀਜ਼ ਕੰਮ ਆ ਗਈ ਨਾ, ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ। ਕਿਸੇ ਦੇ ਘਰ ਰੁਲਦੀ ਪਈ ਸੀ, ਉਹ ਇੱਥੇ ਪਹੁੰਚ ਗਈ, ਕਿਸੇ ਦੇ ਕੰਮ ਆ ਗਈ।
ਤਾਂ ਸਾਡੇ ਨਾਲ ਇਸ ਐਨਜੀਓ ਦੇ ਬਲਜਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਇਹ ਪ੍ਰੋਸੈਸ ਕੀ ਹੈ, ਕਿਵੇਂ ਦਿੰਦੇ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਿਟੀ ਹੈਡਲਾਈਨਸ 'ਚ।
Thank you ਜੀ, and I welcome the City Headlines to Ek Noor Neki ਦੀ ਦੁਕਾਨ।
ਸਰ, ਅਸੀਂ ਬਾਹਰ ਪਹੁੰਚੇ, ਨੇਕੀ ਦੀ ਦੁਕਾਨ ਦੇਖ ਕੇ ਅਸੀਂ ਰੁਕ ਗਏ। ਅਸੀਂ ਦੇਖਿਆ ਨੇਕੀ ਦੀ ਦੁਕਾਨ ਵੀ ਇਹਦੇ 'ਚ ਕੀ ਹੋ ਸਕਦਾ ਹੈ। ਫਿਰ ਪਤਾ ਕੀਤਾ ਵੀ ਇੱਥੇ ਸਿਰਫ ਵੀਹ ਰੁਪਏ ਦੇ ਵਿੱਚ ਲੋਕਾਂ ਨੂੰ ਲੋੜਵੰਦ ਲੋਕਾਂ ਨੂੰ ਤੁਸੀਂ ਕੱਪੜੇ ਦੇ ਰਹੇ ਹੋ। ਕੀ ਪ੍ਰੋਸੈਸ ਹੈਗਾ ਸਰ ਇਹ?
ਬੇਸਿਕਲੀ ਇਹ ਨੇਕੀ ਦੀ ਦੁਕਾਨ ਜਿਹੜੀ ਹੈ, ਇਹ ਇੱਕ ਐਨ ਜੀ ਓ ਏਕਨੂਰ ਸੇਵਾ ਕੇਂਦਰ ਵੱਲੋਂ ਚਲਾਈ ਜਾਂਦੀ ਹੈ, ਜੋ ਕਿ ਇੱਕ ਜਨਵਰੀ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਚਲਾ ਰਹੇ ਹਾਂ ਇਹਨੂੰ।
ਹੂੰ
ਇਹਦੇ ਵਿੱਚ ਮੇਨ ਪਰਪਸ ਇਹ ਸੀਗਾ ਕਿ apart from the money, apart from the financial help, ਆਪਾਂ ਕੁਝ ਹੋਰ ਤਰੀਕੇ ਦੀ ਏਡ ਵੀ ਪ੍ਰੋਵਾਈਡ ਕਰਾ ਸਕੀਏ ਸੁਸਾਇਟੀ ਦੇ ਉਸ ਵਰਗ ਨੂੰ ਕਿ ਜਿਹਦਾ ਆਪਾਂ ਕਹੀਏ ਸਰ ਤਾਂ ਸਕਦਾ, ਪਰ ਜੇ ਉਹਨਾਂ ਨੂੰ ਅਗਰ ਇਹ ਏਡ ਮਿਲ ਜਾਏ, ਕੱਪੜੇ ਜਾਂ ਜੁੱਤੇ, ਜੋ ਕਿ ਬਾਹਰ ਉਹ ਮਹਿੰਗੇ ਰੇਟਾਂ 'ਤੇ ਲੈਣਗੇ, ਅਗਰ ਉਹਨਾਂ ਨੂੰ ਯੂਜ਼ਡ ਕੱਪੜੇ ਜਿੱਦਾਂ ਆਲਮੋਸਟ ਬ੍ਰੈਂਡਿਡ ਹੀ ਆ ਸਾਰੇ, ਉਹਨਾਂ ਨੂੰ ਇੱਕ ਬੜੀ ਨੋਮੀਨਲ ਜਿਹੀ ਪ੍ਰਾਈਸ 'ਤੇ ਮਿਲ ਜਾਣ ਅਤੇ ਉਹਨਾਂ ਦਾ ਜਿਹੜਾ ਖਰਚਾ ਬਚ ਜਾਂਦਾ।
ਹੂੰ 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 ਜੀ।
ਕਿਉਂਕਿ ਆਪਾਂ ਦੇਖੀਏ ਅਗਰ ਨੋਰਮਲ ਕੋਈ ਬੰਦਾ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਂਦਾ, ਚਾਹੇ ਉਹ ਪੰਜਾਬੀ ਪਰਿਵਾਰ ਹੈ ਜਾਂ ਪ੍ਰਵਾਸੀ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀਆਂ ਜਾਂ ਉਹਨਾਂ ਦੇ ਆਪਣੇ ਘਰ ਦੀਆਂ ਜੋ ਕੱਪੜੇ ਲੀੜੇ ਦੀਆਂ, ਖਾਣ ਪਾਣ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਅਗਰ ਉਹਨਾਂ ਦੇ ਉੱਤੇ ਇਸ ਤਰੀਕੇ ਨਾਲ ਕੰਟਰੋਲ ਪਾਇਆ ਜਾ ਸਕੇ ਤਾਂ ਜਿਹੜੀ ਉਹਨਾਂ ਦੀ ਸੈਲਰੀ ਹੈ ਉਹਦੇ ਨਾਲ ਉਹ ਆਪਣੇ ਘਰ ਦੇ ਹੋਰ ਖਰਚੇ ਚਲਾ ਸਕਦੇ ਆ।
ਹੂੰ ਜੀ। ਜੀ। ਹੂੰ ਹੂੰ
ਸੋ ਇੱਕ ਪਰਪਸ ਸੀਗਾ, ਤਾਂ ਅਸੀਂ ਪਬਲਿਕ ਨੂੰ ਆਵਾਜ਼ ਦਿੱਤੀ ਕਿ ਤੁਹਾਡੇ ਕੋਲ ਅਗਰ ਕੁਛ ਐਕਸਟਰਾ ਸਟੱਫ ਹੈ ਤਾਂ ਤੁਸੀਂ ਡੋਨੇਟ ਕਰ ਸਕਦੇ ਹੋ।
ਹੂੰ ਹੂੰ
ਤਾਂ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ ਅਤੇ ਉੱਧਰੋਂ ਜਿਹੜਾ ਲੈਣ ਵਾਲਾ ਵਰਗ ਸੀਗਾ, ਜਿਹੜਾ ਫਾਈਨੈਂਸ਼ੀਅਲੀ ਥੋੜ੍ਹਾ ਜਿਹਾ weaker section of the society ਹੈ, ਉਹਨਾਂ ਨੇ ਵੀ ਬੜਾ ਅੱਛਾ ਰਿਸਪੋਂਸ ਦਿੱਤਾ।
ਹੂੰ ਹੂੰ
ਇਹ ਇੱਕ ਪਲੈਟਫਾਰਮ ਬਣ ਗਿਆ ਨੇਕੀ ਕੀ ਦੁਕਾਨ, ਜਿੱਥੇ ਕਿ ਦੇਣ ਵਾਲਾ ਦੇ ਜਾਂਦਾ ਜਿਹਦੇ ਕੋਲ ਐਕਸਟਰਾ ਹੈਗਾ, ਅਤੇ ਜਿਹਨੂੰ ਲੋੜ ਹੈ ਉਹ ਇੱਥੋਂ ਆਪਣੇ ਹਿਸਾਬ ਨਾਲ ਆ ਕੇ ਖੁਸ਼ੀ ਨਾਲ ਲੈ ਕੇ ਜਾਂਦਾ।
ਹੂੰ ਸਰ, ਇਸ ਨੇਕੀ ਦੀ ਦੁਕਾਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਦੀਆਂ ਨੇ?
ਮੈਜੋਰਿਟੀ ਤਾਂ ਕੱਪੜੇ ਹੀ ਆ। ਅਰਲੀਅਰ ਸਾਡੇ ਕੋਲ ਇੱਥੇ ਬੱਚਿਆਂ ਦੀਆਂ ਕਿਤਾਬਾਂ, ਕਾਪੀਆਂ ਵਗੈਰਾ ਵੀ ਹੁੰਦੀਆਂ ਸਨ। ਹੁਣ ਬੇਸਿਕਲੀ ਸਾਡੇ ਕੋਲ ਕੱਪੜੇ ਆ ਜਾਂ ਕੁਝ ਕਈ ਵਾਰੀ ਯੂਟੈਂਸਿਲਸ ਆ ਜਾਂਦੇ ਆ। ਕਈ ਵਾਰ ਜਿਵੇਂ ਸੀਜ਼ਨ ਚੇਂਜ ਹੁੰਦਾ, ਲੋਕੀ ਘਰਾਂ ਦੀ ਸਫਾਈ ਕਰਦੇ ਆ, ਬਹੁਤ ਸਾਰੀ ਚੀਜ਼ਾਂ ਅਨਯੂਜ਼ਡ ਉਹਨਾਂ ਕੋਲ ਪੈਕਡ ਪਈਆਂ ਹੁੰਦੀਆਂ, ਕਈ ਵਾਰੀ ਉਹੋ ਜਿਹੀ ਚੀਜ਼ਾਂ ਵੀ ਆ ਜਾਂਦੀਆਂ।
ਜੀ।
ਕੁਛ ਮੈਡੀਕਲ ਦਾ ਸਮਾਨ ਆ ਜਾਂਦਾ, ਜਿਵੇਂ ਵਾਕਰ ਹੋ ਗਏ, ਸਟਿਕਸ ਹੋ ਗਈਆਂ, ਐਕਸ ਵਾਈ ਜ਼ੈਡ ਕਾਫੀ ਕੁਛ ਆਉਂਦਾ।
ਸਰ, ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ? ਤੁਹਾਡੇ ਮਨ ਦੇ ਵਿੱਚ ਕਿਵੇਂ ਆਉਂਦਾ ਕਿ ਵੀ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਤੇ ਕਦੋਂ ਤੋਂ ਕਰ ਰਹੇ ਹੋ?
ਸ਼ੁਰੂਆਤ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਵੀ ਆਪਾਂ ਇੱਕ ਜਨਵਰੀ ਦੋ ਹਜ਼ਾਰ ਸਤਾਰਾਂ ਤੋਂ ਕੀਤੀ ਆ। ਉਸ ਤੋਂ ਕੁਛ ਮਹੀਨੇ ਪਹਿਲਾਂ ਸਾਡਾ ਇੱਕ ਪਲਾਨ ਆਊਟ ਬਣ ਰਿਹਾ ਸੀ ਕਿ ਆਪਾਂ ਲੋਕਾਂ ਦੇ ਕੋਲੋਂ ਦਸਵੰਧ ਤਾਂ ਕਈ ਸੁਸਾਇਟੀਜ਼ ਮੰਗਦੀਆਂ ਨੇ, ਜਿਨ੍ਹਾਂ ਨਾਲ ਆਪਾਂ ਕਿਸੇ ਦਾ ਇਲਾਜ ਵੀ ਕਰਾਉਂਦੇ ਹਾਂ ਜਾਂ ਕਿਸੇ ਦੀ ਪੜ੍ਹਾਈ ਕਰਾ ਦਿੰਦੇ ਹਾਂ, ਹੈ ਨਾ।
ਜੀ।
ਅਤੇ ਪਰ ਇੱਕ ਇਹ ਚੀਜ਼ਾਂ ਨੇ ਜੋ ਕੱਪੜੇ ਆ ਆਪਣੇ ਘਰਾਂ ਵਿੱਚ ਰੁਲਦੇ ਪਏ ਹੁੰਦੇ ਆ, ਛੇ ਮਹੀਨੇ ਬਾਅਦ, ਸਾਲ ਬਾਅਦ ਬੰਦਾ ਨਵੇਂ ਲੈ ਲੈਂਦਾ, ਉਹ ਵਾਰਡਰੋਬ ਦੇ ਵਿੱਚ ਪਏ ਹੁੰਦੇ ਪੁਰਾਣੇ ਬੰਦਾ ਬਾਹਰ ਸੁੱਟ ਦਿੰਦਾ, ਉਹ ਕਿਸੇ ਨਾ ਕਿਸੇ ਦੇ ਕੰਮ ਆ ਸਕਦੇ ਆ। ਔਰ ਤੁਸੀਂ ਜਿੱਦਾਂ ਹੁਣ ਦੇਖਿਆ ਹੀ ਹੋਏਗਾ ਇੱਥੇ ਆ ਕੇ ਕਿ ਆਪਣੇ ਕੋਲ ਕੋਟ ਪੈਂਟ ਹੋ ਗਏ, ਲੇਡੀਜ਼ ਹੋ ਗਏ, ਮੈਂ ਹੋਰ ਹਰ ਤਰ੍ਹਾਂ ਦੇ ਕੱਪੜੇ ਆਪਣੇ ਕੋਲ ਹੈਗੇ ਆ।
ਜੀ।
ਔਰ ਇਹ ਬਹੁਤ ਸਾਰੇ ਲੋਕ ਆ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਲੋਅਰ ਮਿਡਲ ਕਲਾਸ ਆਪਾਂ ਜੇ ਫਾਈਨੈਂਸ਼ੀਅਲੀ ਗੱਲ ਕਰੀਏ, ਜਿਹੜਾ ਕਿ ਬੰਦਾ ਆਮ ਮਹਿੰਗੇ ਕੱਪੜੇ ਲੈ ਨਹੀਂ ਸਕਦਾ, ਪਰ ਕਿਸੇ ਕੋਲੋਂ ਮੰਗਣ ਤੋਂ ਵੀ ਸੰਗਦਾ, ਠੀਕ ਹੈ ਨਾ ਜੀ।
ਜੀ ਬਿਲਕੁਲ।
ਉਹ ਇੱਥੋਂ ਆ ਕੇ ਆਪਣੀ ਮਰਜ਼ੀ ਨਾਲ ਚੋਇਸ ਕਰਕੇ ਟਵੰਟੀ ਰੁਪੀਸ ਦੇ ਕੇ ਲੈ ਕੇ ਜਾ ਸਕਦਾ। ਹੁਣ ਟਵੰਟੀ ਰੁਪੀਸ ਦਾ ਕੰਸੈਪਟ ਕੀ ਹੈ? ਸਾਡੇ ਕੋਲ ਦੇਖੋ ਫ੍ਰੀ ਆਉਂਦੇ ਕੱਪੜੇ, ਲੋਕੀ ਸਾਨੂੰ ਡੋਨੇਟ ਕਰਕੇ ਜਾਂਦੇ ਆ।
ਜੀ। ਹਾਂ, ਹੁਣ ਲੋਕ ਇਹ ਵੀ ਸੋਚਣਗੇ ਵੀ ਇਹ ਤਾਂ ਫ੍ਰੀ ਦੇ ਵਿੱਚ ਵੀ ਦੇ ਸਕਦੇ, ਵੀ ਵੀਹ ਰੁਪਏ ਦਾ ਕੰਸੈਪਟ ਜ਼ਰੂਰ ਇੱਕ ਵਾਰੀ ਲੋਕਾਂ ਦੇ ਮਾਈਂਡ 'ਚ ਆਏਗਾ।
ਹਾਂ, ਟਵੰਟੀ ਰੁਪੀਸ ਦਾ ਕੰਸੈਪਟ ਅਸੀਂ ਇਸ ਲਈ ਰੱਖਿਆ ਸੀ ਵੀ ਕਿਸੇ ਨੂੰ ਪਹਿਲੀ ਗੱਲ ਤਾਂ ਇਹ ਨਾ ਲੱਗੇ ਵੀ ਅਸੀਂ ਫ੍ਰੀ ਲੈ ਰਹੇ ਹਾਂ, ਉਹਨਾਂ ਦੀ ਡਿਗਨਿਟੀ ਜਿਹੜੀ ਮੇਨਟੇਨ ਰਵੇ, ਉਹਨਾਂ ਦੀ ਡਿਗਨਿਟੀ ਹਰਟ ਨਾ ਹੋਵੇ, ਹੈ ਨਾ ਜੀ।
ਜੀ।
ਉਹਨਾਂ ਨੂੰ ਇਹ ਲੱਗੇ ਕਿ ਆਪਾਂ ਇੱਕ ਚੀਜ਼ ਖਰੀਦ ਕੇ ਲਈ ਹੈ।
ਖਰੀਦ ਕੇ ਲੈ ਗਏ।
ਦੂਸਰੀ ਗੱਲ, ਜਿਹੜਾ ਇਹਦਾ ਪੈਸਿਵ ਬੈਨੀਫਿਟ ਹੋਣਾ ਸੀਗਾ ਸੁਸਾਇਟੀ ਐਟ ਲਾਰਜ ਨੂੰ, ਉਹ ਇਹਨਾਂ ਲੋਕਾਂ ਦਾ ਹੀ ਹੋਣਾ ਜਿਹੜੇ ਲੋਕੀ ਕੱਪੜੇ ਲੈ ਕੇ ਗਏ ਆ, ਮਤਲਬ ਇਸ ਵਰਗ ਦਾ ਹੀ, ਜਿਹੜਾ ਕਿ ਇਹਨਾਂ ਚੋਂ ਕਈ ਘਰ ਨੇ ਜਿਨ੍ਹਾਂ ਵਿੱਚ ਬਿਮਾਰੀਆਂ ਨੇ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਦੀ ਕਿਡਨੀਜ਼ ਫੇਲ ਹੈ, ਡਾਇਲਿਸਿਸ ਹੁੰਦੇ ਆ, ਕਿਸੇ ਨੂੰ ਕੋਈ ਬਿਮਾਰੀ ਆ, ਉਹਨਾਂ ਦਾ ਇਲਾਜ ਕਰਵਾਉਣਾ ਹੁੰਦਾ। ਸੋ ਇੱਥੋਂ ਜਿਹੜੇ ਟਵੰਟੀ ਰੁਪੀਸ ਜਿਹੜੇ ਅਰਨਿੰਗ ਕਰਦੇ ਹਾਂ ਅਸੀਂ ਪਰ ਆਰਟੀਕਲ ਦੀ, ਅਤੇ ਉਹ ਜਦੋਂ ਟੋਟਲ ਹੋ ਜਾਂਦੇ ਆ, ਮਤਲਬ ਕਿਊਮੂਲੇਟਿਵ ਆਪਾਂ ਉਹਨੂੰ ਕਹੀਏ ਅਮਾਊਂਟ, ਉਹਦੇ ਨਾਲ ਕਿਸੇ ਨਾ ਕਿਸੇ ਦਾ ਇਲਾਜ ਆ ਜਾਂ ਹੋ ਜਾਂਦਾ, ਕਿਸੇ ਨੂੰ ਦਵਾਈਆਂ ਲੈ ਕੇ ਦਿੱਤੀਆਂ ਜਾਂਦੀਆਂ, ਕਿਸੇ ਦਾ ਡਾਇਲਿਸਿਸ ਹੋ ਜਾਂਦਾ। ਸੋ ਦੋ ਮੋਟਿਵ ਸੋਲਵ ਹੁੰਦੇ ਆ। ਇੱਕ ਤਾਂ ਜਿਹੜਾ ਖਰੀਦਦਾਰ ਹੈ ਉਹਦੀ ਡਿਗਨਿਟੀ ਮੇਨਟੇਨ ਰਹਿੰਦੀ ਹੈ, ਉਹਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਮੈਂ ਆਪਣੇ ਲਈ ਇੱਕ ਚੀਜ਼ ਖਰੀਦ ਕੇ ਲੈ ਕੇ ਚੱਲਿਆ, ਅਤੇ ਦੂਸਰਾ ਉਹਨਾਂ ਲੋਕਾਂ ਦਾ ਹੀ ਕੱਲ੍ਹ ਨੂੰ ਉਹਨਾਂ ਦੇ ਇਲਾਜ ਵਿੱਚ ਇਸੇ ਚੀਜ਼ ਦੇ ਲਈ ਮਦਦ ਹੋ ਜਾਂਦੀ ਹੈ।
ਸਰ, ਕਿਹੜੇ ਕਿਸ ਕਿਸ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਇੱਥੇ ਆਉਂਦੇ ਨੇ? ਇੱਕ ਤਾਂ ਜਿਹੜੇ ਦੇਣ ਆਉਂਦੇ ਨੇ ਕੱਪੜੇ, ਉਹ ਕਿੱਥੋਂ ਕਿੱਥੋਂ ਆਉਂਦੇ ਨੇ, ਜਿਹੜੇ ਲੈਣ ਆਉਂਦੇ ਨੇ ਉਹ ਕਿਸ ਤਰ੍ਹਾਂ ਲੋਕ ਆਉਂਦੇ ਨੇ ਉਹ?
ਦੇਖੋ, ਦੇਣ ਵਾਲੇ ਵੀ ਸਾਰੇ ਨੇ, ਬਹੁਤ ਸਾਰੇ ਲੋਕ ਨੇ। ਆਲਮੋਸਟ ਤੁਸੀਂ ਦੇਖੋ ਵੀ ਅੱਜ ਦੀ ਡੇਟ 'ਚ ਇੰਨੀ ਫੇਮਸ ਆਪਣੀ ਸ਼ੋਪ ਕਿ ਹਰ ਬੰਦਾ ਜਦੋਂ ਐਸਪੈਸ਼ਲੀ ਜਦੋਂ ਸੀਜ਼ਨ ਚੇਂਜ ਹੁੰਦੇ ਆ, ਜਦੋਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਬਰਡ ਆਪਾਂ ਆਪਣੇ ਚੇਂਜ ਕਰਦੇ ਹਾਂ ਵੀ ਕੱਪੜੇ ਰੂਟੀਨ, ਉਹਦੇ 'ਚ ਬੰਦਾ ਦੇਖਦਾ ਯਾਰ ਆਹ ਕੱਪੜੇ ਮੈਂ ਹੁਣ ਪਾਉਣੇ ਨਹੀਂ ਹੈਗੇ, ਹੈ ਨਾ, ਚਲੋ ਯਾਰ ਹੁਣ ਅੱਗੇ ਹੁੰਦਾ ਸੀ ਵੀ ਸੁੱਟ ਦਿਓ ਜਾਂ ਕਿਸੇ ਨੂੰ ਦੇ ਦਿਓ, ਕੰਮ ਵਾਲਿਆਂ ਨੂੰ ਚੁਕਾ ਦਿਓ।
ਹੂੰ ਸੁੱਟ ਦਿਓ।
ਹੁਣ ਅਗਲਾ ਕਹਿੰਦਾ ਯਾਰ ਨੇਕੀ ਕੀ ਦੁਕਾਨ 'ਤੇ ਦੇ ਆਏ।
ਹੂੰ
ਠੀਕ ਹੈ ਜੀ, ਅਗਲੇ ਨੇ ਆਉਣਾ ਹੁੰਦਾ, ਗੇੜਾ ਮਾਰ ਕੇ ਇੱਥੇ ਦੇ ਜਾਂਦੇ ਆ।
ਹੂੰ
ਲੈਣ ਵਾਲੇ ਤਾਂ ਤੁਹਾਨੂੰ ਦੱਸਿਆ ਵੀ ਜਿਨ੍ਹਾਂ ਦੀ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਏ ਤਨਖਾਹ ਮਹੀਨੇ ਦੀ ਪਰਿਵਾਰ ਦੀ ਪੂਰੀ ਜਾਂ ਵੀ ਹੈ ਨਾ, ਉਹਨਾਂ ਨੂੰ ਇਹ ਹੁੰਦਾ ਵੀ ਚਲੋ ਆਪਾਂ ਕੱਲ੍ਹ ਨੂੰ ਬੱਚੇ ਨੇ ਕਿਸੇ ਦੇ ਜਨਮ ਦਿਨ 'ਤੇ ਜਾਣਾ ਜਾਂ ਮਨਾਇਆ ਕਰੇ ਜਾਂ ਸੁੱਖ ਦੁੱਖ 'ਤੇ ਜਾਣਾ, ਚਲੋ ਇੱਕ ਨਵੇਂ ਵਰਗੀ ਚੀਜ਼ ਜਿਹੜੀ ਹੈ ਉਹ ਮਿਲ ਜਾਂਦੀ ਹੈ।
ਹੂੰ ਹੂੰ ਹੂੰ
ਬਾਜ਼ਾਰ ਉਹੀ ਪੰਜ ਸੌ, ਹਜ਼ਾਰ, ਦੋ ਹਜ਼ਾਰ ਰੁਪਏ ਲੱਗਣਾ ਸੀ, ਇੱਥੇ ਵੀਹ ਵੀਹ ਰੁਪਏ ਦੇ ਹਿਸਾਬ ਨਾਲ ਜੇ ਪੰਜ ਚੀਜ਼ਾਂ ਲੈ ਵੀ ਜਾਣਗੇ, ਸੌ ਰੁਪਏ 'ਚ ਅਗਲੇ ਦੀ ਜਿਹੜੀ ਡਿਮਾਂਡ ਉਹ ਪੂਰੀ ਹੋ ਜਾਂਦੀ ਹੈ।
ਹੂੰ ਸੁਣਿਆ ਸਰ, ਆਧਾਰ ਕਾਰਡ ਵਗੈਰਾ ਵੀ ਲੈਂਦੇ ਹੋ ਕਿ ਆਧਾਰ ਕਾਰਡ ਦਾ ਕੀ ਪ੍ਰੋਸੈਸ ਹੈ?
ਨਹੀਂ, ਉਹ ਪਹਿਲਾਂ ਅਸੀਂ ਰੱਖਿਆ ਸੀਗਾ ਸਟਾਰਟਿੰਗ ਦੇ ਵਿੱਚ, ਉਹਦਾ ਕਾਰਨ ਇਹ ਸੀ ਵੀ ਮਿਸਯੂਜ਼ ਨਾ ਹੋਵੇ, ਵੀ ਇੱਥੋਂ ਲੋਕੀ ਜ਼ਿਆਦਾ ਨਾ ਲੈ ਜਾਣ, ਵੀ ਉਦੋਂ ਐਂਟਰੀ ਅਸੀਂ ਕਰ ਲੈਂਦੇ ਸੀ। ਹੁਣ ਤਾਂ ਐਜ਼ ਸੱਚ ਸਭ ਨੂੰ ਲੋਕਾਂ ਨੂੰ ਵੀ ਪਤਾ ਕਿ ਜਿਹੜੀ ਸ਼ੋਪ ਖੁੱਲ੍ਹੀ ਆ, ਅੱਗੇ ਲੋਕਾਂ ਨੂੰ ਇਹ ਡਰ ਸੀ ਵੀ ਕਿਤੇ ਮਹੀਨੇ ਦੋ ਮਹੀਨੇ ਸੇਲ ਨਾ ਲੱਗੀ ਹੋਵੇ, ਕਿਤੇ ਇਹ ਬੰਦ ਨਾ ਕਰ ਦੇਣ।
ਹੂੰ
ਹੁਣ ਸਭ ਨੂੰ ਪਤਾ ਕਿ ਇੱਕ ਸੇਵਾ ਦੇ ਲਈ ਖੁੱਲ੍ਹੀ ਹੈ ਅਤੇ ਸਾਨੂੰ ਅਗਰ ਲੋੜ ਹੈ ਤਾਂ ਅਸੀਂ ਲੈ ਜਾਈਏ ਅਤੇ ਉਹੀ ਸਾਡੇ ਪੈਸੇ ਅੱਗੇ ਕਿਸੇ ਦੇ ਕੰਮ ਆਉਣੇ
ਤੁਹਾਡੇ ਨਾਲ ਕਿਵੇਂ ਕੰਟੈਕਟ ਕਰਦੇ ਨੇ? ਉਹ ਦੁਕਾਨ ਤੇ ਹੀ ਆ ਕੇ ਲੈਂਦੇ ਨੇ ਜਾਂ ਫਿਰ ਤੁਸੀਂ ਹੋਰ ਵੀ ਕਿਸ ਤਰ੍ਹਾਂ ਵੀ ਲੋਕਾਂ ਨੂੰ ਇਹ ਪ੍ਰੋਵਾਈਡ ਕਰਾਉਂਦੇ ਹੋ?
ਆ। ਦੇਖੋ, ਜਿਨ੍ਹਾਂ ਨੇ ਤਾਂ ਕੱਪੜੇ ਵਗੈਰਾ ਡੋਨੇਟ ਕਰਨੇ ਆ ਉਹ ਤਾਂ ਸਾਨੂੰ ਦੁਕਾਨ 'ਤੇ ਆ ਕੇ ਦੇ ਕੇ ਜਾਂਦੇ ਆ, because post Covid ਅਸੀਂ ਜਿਹੜੀਆਂ ਹੋਮ ਕਲੈਕਸ਼ਨਸ ਉਹ ਬੰਦ ਕਰ ਦਿੱਤੀਆਂ ਸੀ, ਖਰਚਾ ਵੀ ਬਹੁਤ ਪੈਂਦਾ, ਠੀਕ ਹੈ।
ਜੀ
ਅਤੇ ਬਟ ਜਿਵੇਂ ਕੋਈ ਵੱਡੀ ਆਈਟਮਸ ਹੁੰਦੀਆਂ ਨੇ, ਜਿਵੇਂ ਕਈ ਵਾਰੀ ਕੋਈ ਆਪਣਾ ਪੁਰਾਣਾ ਫਰਨੀਚਰ ਦੇਣਾ ਚਾਹੁੰਦਾ ਜਾਂ ਕੋਈ ਇਲੈਕਟ੍ਰੀਕਲ ਅਪਲਾਇੰਸਿਸ ਜਿਹੜੀਆਂ ਕਿ ਚਲਦੀ ਹਾਲਤ ਵਿੱਚ ਹੈ, ਤਾਂ ਉਹਨਾਂ ਲਈ ਫਿਰ ਅਸੀਂ ਕੋਈ ਵਹੀਕਲ ਅਰੇਂਜ ਕਰਕੇ ਉਹਨਾਂ ਦੇ ਘਰ ਭੇਜ ਦਿੰਦੇ ਹਾਂ ਅਤੇ ਕਲੈਕਟ ਕਰਵਾ ਲੈਂਦੇ ਹਾਂ।
ਜੀ ਹੂੰ ਸਰ, ਪ੍ਰੋਜੈਕਟ ਤਾਂ ਤੁਹਾਡਾ ਬਹੁਤ ਵੱਡਾ ਤਾਂ ਬਹੁਤ ਅੱਛਾ ਵੀ ਹੈਗਾ, ਤੇ ਟੀਮ ਵਰਕ ਕਰਦੇ ਹੋ, ਕਿਵੇਂ ਕਰਦੇ ਹੋ? ਐਨ ਜੀ ਓ ਕਿਵੇਂ ਇਸ ਨੂੰ ਅ, ਕ- ਕੰਮ ਕਰਦੀ ਹੈ ਇਸ ਤੇ?
ਇਹ ਬਹੁਤ ਵੱਡੀ ਐਨ ਜੀ ਓ ਹੈ, ਕਾਫੀ ਸਾਰੇ ਮੈਂਬਰਸ ਹੈ, ਟੀਮ ਵਰਕ ਹੀ ਹੈ, ਇਕੱਲਾ ਬੰਦਾ ਨਹੀਂ ਕਰ ਸਕਦਾ। ਇੱਕ ਤੇ ਗਿਆਰਾਂ ਹੁੰਦੇ ਆ ਸਾਡੇ ਕੋਲ ਇੱਥੇ। ਜਸਲੀਨ ਜੀ ਹੈ, she wholeheartedly and alone she manages this shop, ਹੈ ਨਾ, ਉਹ ਮੈਨੇਜ ਕਰਦੇ ਆ। ਨਾਲ ਸਾਡੇ ਕੋਲ ਬਾਕੀ ਇੱਥੇ ਮੰਜੂ ਜੀ ਹੈ, ਇਹ ਰਲ ਮਿਲ ਕੇ ਸਾਰਾ ਇੱਥੇ ਕਰਦੇ ਆ। ਮਤਲਬ ਤੁਸੀਂ ਇਹ ਦੇਖੋ, ਸਾਰਾ ਦਿਨ ਇਹ ਬੱਚੇ ਮਿਹਨਤ ਕਰਦੇ ਆ ਇੱਥੇ। ਕੱਪੜੇ ਆ ਜਾਂਦੇ, ਲੋਕੀ ਬੋਰੀਆਂ 'ਚ ਬੰਨ੍ਹ ਕੇ ਦੇ ਜਾਂਦੇ ਆ, ਉਹਨਾਂ ਨੂੰ ਦੇਖਣਾ ਵੀ ਹੁਣ ਇਸ ਮੌਸਮ 'ਚ ਕਿਹੜੇ ਆਪਾਂ ਲਗਾਉਣ ਵਾਲੇ ਆ, ਸਾਈਜ਼ ਵਾਈਜ਼ ਉਹਨਾਂ ਨੂੰ ਸੈਗਰੀਗੇਟ ਕਰਕੇ ਲਗਾਉਣਾ, ਜਿਹੜੇ ਇਸ ਮੌਸਮ 'ਚ ਨਹੀਂ ਲਗਾਉਣ ਵਾਲੇ ਉਹਨਾਂ ਨੂੰ ਸਾਂਭ ਕੇ ਅਲੱਗ ਰੱਖਣਾ, ਛਾਂਟੀ ਕਰਨੀ, ਤਾਂ ਬੜੀ ਮਿਹਨਤ ਲੱਗਦੀ ਹੈ। ਸਾਰਾ ਦਿਨ ਹੀ ਵਿਚਾਰੇ ਬੱਚੀਆਂ ਲੱਗੀਆਂ ਰਹਿੰਦੀਆਂ ਨੇ ਇੱਥੇ ਕੰਮ ਨਾ, ਤਾਂ ਟੀਮ ਵਰਕ ਹੈ ਮੈਂ ਕਹੂੰਗਾ। ਮੈਂ ਤਾਂ ਸਿਰਫ ਇੱਥੇ ਬੋਲ ਰਿਹਾ, ਬਟ ਅਸਲੀ ਟੀਮ ਵਰਕ ਸਾਡੇ ਬੱਚੇ ਕਰ ਰਹੇ ਆ ਜੀ।
ਮਤਲਬ ਜੋ ਵੀ ਨੇਕੀ ਦੀ ਇਸ ਦੁਕਾਨ ਦੇ ਵਿੱਚ ਆਊਗਾ, ਭਾਵੇਂ ਬੂਟ ਹੋਣ, ਜਿਹੜੀ ਵੀ ਇਸ ਚੀਜ਼ ਦੇ ਵਿੱਚ ਦੁਕਾਨ, ਉਹ ਸਾਰਾ ਕੁਝ ਹੀ ਵੀਹ ਰੁਪਏ ਦੇ ਵਿੱਚ, ਜਿਹੜਾ ਮਰਜ਼ੀ ਚੀਜ਼ ਲੈ ਜਾਵੇ ਸਰ।
ਹਾਂ ਹਾਂਜੀ, ਉਹ ਵੀ ਅਗਰ ਕੋਈ ਵੀਹ ਰੁਪਏ ਦੇ ਸਕਦਾ, ਜੇ ਕੋਈ ਮਤਲਬ ਇੱਦਾਂ ਦੇ ਵੀ ਸਾਡੇ ਕੋਲ ਕਈ ਆਉਂਦੇ ਆ ਪੇਸ਼ੈਂਟਸ ਜਿਨ੍ਹਾਂ ਦੇ ਘਰਾਂ ਵਿੱਚ ਮੇਜਰ ਕੈਜੁਅਲਟੀਜ਼ ਆ, ਹੈ ਨਾ, ਵੱਡੀਆਂ ਪ੍ਰੋਬਲਮਸ ਆ, ਤਾਂ ਨਾ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਨੂੰ ਪੈਸੇ, ਨਾ ਉਹਨਾਂ ਕੋਲ ਹੁੰਦੇ ਆ। ਸਗੋਂ ਅਸੀਂ ਉਹਨਾਂ ਨੂੰ ਆਪਣੇ ਕੋਲੋਂ ਜੋ ਵੀ ਕੋਈ ਹੋਰ ਚੀਜ਼ਾਂ ਹੁੰਦੀਆਂ, ਉਹ ਕੋਲੋਂ ਦੇ ਕੇ ਭੇਜੀ ਦੀਆਂ ਵੀ ਚਲੋ ਅਗਲੇ ਦੇ ਘਰ ਦੇ ਵਿੱਚ ਕੰਮ ਆ ਜਾਣ।
ਸਰ, ਆਪਾਂ ਨੂੰ ਕਿੰਨੀ ਮਿਹਨਤ ਲੱਗ ਜਾਂਦੀ ਹੈ ਇਸ ਦੇ ਵਿੱਚ? ਕਿਉਂਕਿ ਹਰ ਕੰਮ ਦੇ ਵਿੱਚ ਦੇਖੋ ਮਿਹਨਤ ਤਾਂ ਹੁੰਦੀ ਹੈ ਕਿਤੇ ਨਾ ਕਿਤੇ, ਤੇ ਆਪਾਂ ਨੂੰ ਜਿਵੇਂ ਹੁਣ ਕੋਈ ਕੱਪੜਾ ਦੇ ਗਿਆ, ਉਹਨੇ ਇਕੱਠਾ ਕਰਕੇ ਦੇ ਜਾਣਾ, ਉਸ ਤੋਂ ਬਾਅਦ ਉਹਨੂੰ ਵਾਸ਼ ਕਰਨਾ, ਇਸ ਤਰ੍ਹਾਂ ਕੀ ਕੁਝ ਕਰਕੇ ਫਿਰ ਤੁਸੀਂ ਸੈਟਅਪ ਤੇ ਲਾਉਂਦੇ ਕਿ ਦਿਖਾਣਾ?
ਦੇਖੋ, ਵਾਸ਼ ਨਹੀਂ ਅਸੀਂ ਕਰਦੇ ਕਿਉਂਕਿ ਵਾਸ਼ ਲੋਕੀ ਕਰਕੇ ਦੇ ਕੇ ਜਾਂਦੇ ਆ, ਠੀਕ ਹੈ ਜੀ। ਬਾਕੀ ਮਿਹਨਤ ਨਾਲੋਂ ਜ਼ਿਆਦਾ ਇੱਥੇ ਮੈਨੂੰ ਲੱਗਦਾ ਸਾਨੂੰ ਖੁਸ਼ੀ ਮਿਲਦੀ ਆ। ਉਹ ਮਿਹਨਤ ਦਾ ਰਿਵਾਰਡ ਜਿਹੜਾ ਸਾਡੀ ਖੁਸ਼ੀ ਹੈ, ਜਦੋਂ ਕੋਈ ਲੋਕੀ ਲੈ ਜਾਂਦੇ ਆ, ਅਗਲੇ ਦੀ ਚੀਜ਼ ਕੰਮ ਆ ਗਈ ਨੇ, ਇਸ ਤੋਂ ਵੱਡੀ ਹੋਰ ਕੋਈ ਖੁਸ਼ੀ ਨਹੀਂ। ਕਿਸੇ ਦੇ ਘਰ ਰੁਲਦੀ ਪਈ ਸੀ, ਉਹ ਇੱਥੇ ਪਹੁੰਚ ਗਈ, ਕਿਸੇ ਦੇ ਕੰਮ ਆ ਗਈ। ਸੋ ਉਹਦੇ ਪਿੱਛੇ ਜਿਹੜੀ ਜਿੰਨੀ ਵੀ ਮਿਹਨਤ ਕੀਤੀ ਹੁੰਦੀ ਆ, ਉਹ ਫਿਰ ਸਫਲ ਹੋ ਜਾਂਦੀ ਆ। ਹੁਣ ਕਈ ਖੁਸ਼ੀ ਵੱਡੀ ਆ, ਜਿਹੜਾ ਰਿਵਾਰਡ ਆ ਉਹ ਵੱਡਾ ਮਿਹਨਤ ਨਾਲੋਂ, ਐਫਰਟ ਨਾਲੋਂ ਰਿਵਾਰਡ ਵੱਡਾ।
ਹੂੰ। ਲੋਕਾਂ ਦਾ ਕਿਸ ਤਰ੍ਹਾਂ ਪਿਆਰ ਮਿਲਦਾ ਸਰ ਇਸ ਨੂੰ ਲੈ ਕੇ?
ਬਸ ਅਸੀਸਾਂ ਹੀ ਆ ਜੀ, ਇਹ ਹੁਣ ਤੱਕ ਚੱਲੀ ਜਾਂਦੀ ਹੈ, ਪਿਆਰ ਹੀ ਹੈ।
ਹੂੰ।
ਭਰੇ ਪਏ ਨੇ ਭੰਡਾਰੇ, ਖਜ਼ਾਨੇ ਭਰਪੂਰ ਨੇ, ਮਤਲਬ ਕੋਈ ਖਾਲੀ ਨਹੀਂ ਜਾਂਦਾ ਜੀ।
ਹੂੰ। ਹੂੰ। ਹੂੰ।
ਨਾ ਕੋਈ ਇਲਾਜ ਕਰਾਉਣ ਵਾਲਾ ਜਿਹੜਾ ਆਉਂਦਾ ਉਹ ਜਾਂਦਾ, ਕਿਸੇ ਨੂੰ ਕਿਸੇ ਦੇ ਘਰ ਵੱਡੀ ਤਕਲੀਫ ਆ ਗਈ ਹੈ, ਕਿਸੇ ਨੂੰ ਮਜਬੂਰੀ ਮਹੀਨੇ ਦੋ ਮਹੀਨੇ ਰਾਸ਼ਨ ਚਾਹੀਦਾ, ਉਹ ਵੀ ਲੈ ਕੇ ਜਾਂਦੇ ਆ, ਹੈ ਨਾ, ਕੱਪੜੇ ਵੀ ਲੈ ਜਾਂਦੇ। ਹੋਰ ਕਈ ਚੀਜ਼ਾਂ ਸਾਡੇ ਬੱਚਿਆਂ ਕੋਲ ਆਉਂਦੀਆਂ ਨੇ, ਸਾਡੇ ਬੱਚੇ ਬੜੇ ਖੁਸ਼ ਹੋ ਕੇ ਸਾਰਿਆਂ ਨੂੰ ਦਿੰਦੇ ਆ ਵੀ ਇਹ ਵੀ ਲੈ ਜਾਓ, ਇਹ ਵੀ ਲੈ ਜਾਓ।
ਮਤਲਬ ਜੇ ਕੋਈ ਅ, ਇਸ ਐਨਜੀਓ ਦੇ ਕੋਲ ਆਉਂਦਾ ਹੈ ਤੇ ਉਸਦੀ ਤਕਲੀਫ ਅਕੋਰਡਿੰਗ ਉਹਨਾਂ ਦਾ ਜਿਹੜਾ ਸੋਲੂਸ਼ਨ ਹੈ, ਕੋ ਕਰ ਕੋਸ਼ਿਸ਼ ਕੀਤੀ ਜਾਂਦੀ ਕਿ ਵੀ ਅਸੀਂ ਪੂਰੀ ਕਰ ਸਕੀਏ।
ਹਾਂਜੀ, ਵਾਹਿਗੁਰੂ ਕਿਰਪਾ ਕਰਦਾ ਜੀ, ਹੋ ਹੀ ਜਾਂਦੀ ਹੈ ਅਤੇ ਕਰਨੀ ਵਾਹਿਗੁਰੂ ਨੇ ਹੀ ਹੈ।
ਹੂੰ। ਹੂੰ।
ਆਪਾਂ ਤਾਂ ਮਾੜੇ ਮੋਟੇ ਅੱਗੇ ਸਿਰਫ ਐਫਰਟ ਕਰਨੇ ਹੁੰਦੇ ਆ, ਉਹ ਐਫਰਟ ਮਾਲਕ ਆਪੇ ਥਾਂ ਪਾ ਦਿੰਦਾ ਜੀ।
ਹੂੰ। ਹੂੰ, ਠੀਕ ਹੈ। ਅ, ਸੋ ਗੱਲਬਾਤ ਕੀਤੀ ਬਰਜਿੰਦਰ ਸਿੰਘ ਨਾਲ ਕਿ ਲਗਾਤਾਰ ਕਾਫੀ ਸਮੇਂ ਤੋਂ ਜਿਹੜੀ ਸੇਵਾ ਨਿਭਾ ਰਹੇ ਨੇ ਨੇਕੀ ਦੀ ਇਸ ਦੁਕਾਨ ਦੇ ਵਿੱਚ। ਜੇਕਰ ਕੋਈ ਵੀ ਲੋੜਵੰਦ ਵਿਅਕਤੀ ਆਉਂਦਾ ਹੈ ਤਾਂ ਉਹ ਜ਼ਰੂਰਤ ਹਿਸਾਬ ਦੇ ਨਾਲ ਉਸ ਨੂੰ ਸਭ ਕੁਝ ਦਿੱਤਾ ਜਾਂਦਾ ਹੈ, ਤੇ ਉਹ ਵੀਹ ਰੁਪਏ ਦੇ ਹਿਸਾਬ ਨਾਲ ਜਿਹੜੇ ਕੱਪੜੇ, ਇੱਕ ਵਾਰੀ ਮੈਂ ਪ੍ਰਿੰਸ ਦਿਖਾ ਦਿਓ, ਕੱਪੜੇ ਜਿਹੜੇ ਇੱਥੋਂ ਸ਼ੁਰੂ ਹੁੰਦੇ ਨੇ ਤਾਂ ਬਿਲਕੁਲ ਆਖਰ ਤੱਕ ਜਾਂਦੇ ਨੇ। ਇੱਥੇ ਟੀ-ਸ਼ਰਟਸ ਵਗੈਰਾ ਲੱਗੀਆਂ, ਸ਼ਰਟਸ ਵਗੈਰਾ ਲੱਗੀਆਂ ਨੇ, ਅ, ਸਕੂਲ ਦੇ ਬੱਚਿਆਂ ਦੇ ਵੀ ਟੀ-ਸ਼ਰਟਾਂ ਲੱਗੀਆਂ ਹੋਈਆਂ ਨੇ, ਤੇ ਉਧਰ ਪਾਸੇ ਜੇ ਗੱਲ ਕਰੀਏ ਤਾਂ ਕੋਟ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਸ਼ੂਜ਼ ਵਗੈਰਾ ਪਏ ਹੋਏ ਨੇ, ਤੇ ਸਿਰਫ ਇਹ ਵੀਹ ਰੁਪਏ ਦੇ ਵਿੱਚ ਇਸ ਨੇਕੀ ਦੀ ਦੁਕਾਨ ਦੇ ਵਿੱਚ ਦਿੱਤੇ ਜਾਂਦੇ ਨੇ। ਜਿਹੜੇ ਲੋੜਵੰਦ ਲੋਕ ਨੇ ਉਹ, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਚੰਗੇ ਲੋਕ ਬੈਠੇ ਨੇ, ਜੇ- ਜਿਹੜੇ ਕੱਪੜੇ ਨਹੀਂ ਯੂਜ਼ ਕਰਦੇ ਆਪਣੇ ਘਰਾਂ ਦੇ ਵਿੱਚ ਜਾਂ ਅ, ਉਹ ਇੱਥੇ ਦੇ ਵੀ ਜਾਂਦੇ ਨੇ, ਜਿਹੜੇ ਪੁਰਾਣੇ ਹੋ ਜਾਂਦੇ ਨੇ ਕੱਪੜੇ ਜਾਂ ਨਹੀਂ ਪਾਉਂਦੇ ਉਹ, ਤੇ ਉਹ ਸੁੱਟਣ ਦੀ ਬਜਾਏ ਕਿਤੇ ਨਾ ਕਿਤੇ ਨੇਕੀ ਦੀ ਰਸ- ਅ, ਜਿਹੜੀ ਦੁਕਾਨ ਹੈ ਇੱਥੇ ਦੇ ਕੇ ਜਾਂਦੇ ਨੇ, ਤੇ ਉਹ ਆਮ ਲੋਕਾਂ ਦੇ ਤੇ ਕਈ ਬਹੁਤ ਸਾਰੇ ਲੋੜਵੰਦ ਲੋਕਾਂ ਦੇ ਕੰਮ ਵੀ ਆਉਂਦੇ। ਤਾਂ ਬਹੁਤ ਅੱਛਾ ਉਪਰਾਲਾ ਕਰ ਰਹੇ ਨੇ, ਤਾਂ ਇਹ ਵੀਡੀਓ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਉਹਨਾਂ ਕੱਪੜਿਆਂ ਨੂੰ ਕਿਸੇ ਦੇ ਸੁੱਟਣ ਦੀ ਬਜਾਏ ਕਿਸੇ ਦੇ ਕੰਮ ਆ ਜਾਵੇ। ਤਾਂ ਇਸ ਤਰ੍ਹਾਂ ਦਾ ਉਪਰਾਲਾ ਬਹੁਤ ਕਾਫੀ ਲੰਬੇ ਸਮੇਂ ਤੋਂ ਸਰ ਕਰ ਰਹੇ ਨੇ। ਤਾਂ ਕਿਵੇਂ ਦੀ ਲੱਗੀ ਇਹ ਵੀਡੀਓ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।